ਜਿਹੜਾ ਸੂਬਾ, ਜੋ ਹਾਲਾਤ ਅੱਜ ਪੰਜਾਬ ਦੇ ਹੈ, ਜੇ ਆਪਾਂ ਐਤਕੀਂ ਗਲਤੀ ਹੋ ਗਈ ਪੰਜਾਬ ਦੇ ਲੋਕਾਂ ਤੋਂ, ਤੇ ਸੂਬਾ ਜਮਾਂ ਹੀ ਬਰਬਾਦ ਹੋ ਜਾਊਗਾ। ਆਹ 10 ਸਾਲ ਇਹੋ ਜਿਹੇ ਮਾੜੇ ਗੁਜ਼ਰੇ ਹੈ ਕਿ ਜਿਹੜਾ ਸੂਬਾ ਦੇਸ਼ ਵਿੱਚ ਦੂਜੇ, ਤੀਜੇ, ਚੌਥੇ ਨੰਬਰ ਤੱਕ ਸੀ, ਅੱਜ 18ਵੇਂ ਨੰਬਰ ਤੱਕ ਆ ਗਿਆ। ਇਹਨਾਂ 10 ਸਾਲਾਂ 'ਚ ਇੰਨਾ ਪਿੱਛੇ ਚਲੇ ਗਿਆ, ਇੰਨੇ ਮਾਹੌਲ ਖਰਾਬ ਹੋ ਗਿਆ, ਕੋਈ ਪੰਜਾਬ ਤਰਫ ਆਉਣ ਨੂੰ ਮੂੰਹ ਨਹੀਂ ਕਰਦਾ। ਜਿੰਨੀ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਲੁੱਟ ਖੋਹ ਦਾ ਰਾਜ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਮੈਂ ਕਹਿੰਦਾ ਆਪਾਂ ਤੋਂ ਇੱਕ ਬਹੁਤ ਵੱਡਾ ਪਾਪ ਹੋਇਆ, ਜਿਹੜੇ ਆਪਾਂ ਆਹ ਝਾੜੂ ਵਾਲਿਆਂ ਨੂੰ ਮੌਕਾ ਦੇਤਾ, ਆ ਕੇਜਰੀਵਾਲ ਨੂੰ, ਜਿਹੜੇ ਉੱਥੋਂ ਆਏ ਆ ਦਿੱਲੀਓਂ ਆ ਕੇ, ਉਹਨਾਂ ਦਾ ਨਿਸ਼ਾਨਾ ਕੱਲਾ ਲੁੱਟਣਾ ਹੈ। ਐ ਲੁੱਟ ਰਹੇ ਆ ਜਿਵੇਂ ਉਹ ਸੋਚਦੇ ਆ ਕਿ ਅਸੀਂ ਲੁੱਟ ਕੇ ਭੱਜਾਂਗੇ, ਸਾਨੂੰ ਹੱਥ ਨਹੀਂ ਲਾਉਂਦਾ ਕੋਈ। ਐਡੇ ਐਡੇ ਵੱਡੇ ਘਪਲੇ ਆ, ਕਰੋੜਾਂ ਰੁਪਏ ਦੇ ਘਪਲੇ ਆ, ਪਰ ਇਹਨਾਂ ਨੂੰ ਪੰਜਾਬ ਦੇ ਲੋਕ ਭੱਜਣ ਨਹੀਂ ਦੇਣਗੇ, ਨਾ ਅਕਾਲੀ ਦਲ ਭੱਜਣ ਦੇਊਗਾ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਵਿੱਚ ਸਾਰਿਆਂ 'ਚ ਬਹੁਤ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਜਾਨ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਦੂਜੇ ਸਾਰੇ ਦਿੱਲੀ ਵਾਲੇ ਹੈ, ਲੁਟੇਰੇ ਹੈ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡੇ ਨਾਲ ਸੇਵਾ ਕਰਨ ਵਾਸਤੇ, ਤੁਹਾਡਾ ਦਿਲ ਜਿੱਤਣ ਨਹੀਂ ਆਉਂਦੇ। ਆਹੀ ਗੱਲ ਹੈ, ਤੁਸੀਂ ਦੇਖ ਲਓ 50, 60, 70 ਸਾਲ ਦਾ ਇਤਿਹਾਸ, ਪੰਜਾਬ ਵਿੱਚ ਉਦੋਂ ਹੀ ਤਰੱਕੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਜੇ ਕੋਈ ਸੜਕ ਬਣੀ ਹੈ, ਸਕੂਲ ਬਣਿਆ, ਹਸਪਤਾਲ ਬਣਿਆ, ਜੇ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ, ਤੁਹਾਡੇ ਖਾਲੇ ਬਣੇ ਆ, ਜੇ ਗਰੀਬਾਂ ਨੂੰ ਕੋਈ ਸਹੂਲਤ ਮਿਲੀ ਹੈ, ਉਦੋਂ ਹੀ ਮਿਲੀ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੈ। ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ, ਆ ਬਣਦੇ ਆ ਰਾਜ ਕਰਨ ਵਾਸਤੇ। ਆ ਕੀ ਕਹਿੰਦੇ ਸੀ? ਇੱਕ ਮੌਕਾ ਦੇ ਦਿਓ ਇੱਕ ਝਾੜੂ ਨੂੰ, ਇਨਕਲਾਬ। ਨਾਅਰੇ ਬੜੇ ਮਾਰੇ ਸੀ, ਕਿੱਧਰ ਹੈ ਝਾੜੂ, ਕਿੱਧਰ ਹੈ ਮੁੱਖ ਮੰਤਰੀ, ਤਬਾਹ ਹੋਈ ਜਾਂਦਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਆਹ ਸਾਲ ਰਹਿ ਗਿਆ ਅਖੀਰਲਾ, ਆਹ ਜੰਗ ਸ਼ੁਰੂ ਹੈ। ਮੈਂ ਤਾਂ 17 ਤਰੀਕ ਨੂੰ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੇ ਹਾਂ। ਵਿਸਾਖੀ ਤੋਂ ਪਹਿਲੇ ਪਹਿਲੇ 40 ਹਲਕਿਆਂ 'ਚ ਮੈਂ ਜਾ ਕੇ ਆਉਂਗਾ, ਫਿਰ ਉਹਦੇ ਬਾਅਦ ਬਾਕੀ ਹਲਕਿਆਂ 'ਚ। ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਇੱਕ ਝੰਡੇ ਉੱਤੇ ਥੱਲੇ ਇਕੱਠੇ ਕਰਨ ਵਾਸਤੇ, ਉਹ ਪੰਥ ਦਾ ਝੰਡਾ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ। ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ। ਸਾਡਾ ਨਿਸ਼ਾਨਾ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਤਾਂ ਪੰਜਾਬ ਤਰੱਕੀ ਕਰੂਗਾ। ਜਿਹੜੀਆਂ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੇ ਆ, ਅਸੀਂ ਜੋੜ ਕੇ ਵੋਟਾਂ ਲੈਂਦੇ ਆ। ਆਹ ਫਰਕ ਆ, ਕਿਉਂਕਿ ਸਾਡੇ ਵਾਸਤੇ ਅਮਨ ਸ਼ਾਂਤੀ ਹੋਊਗੀ ਤੇ ਘਰ ਵਿੱਚ ਅਮਨ ਸ਼ਾਂਤੀ ਰਹੂਗੀ ਤੇ ਪੰਜਾਬ ਤਰੱਕੀ ਕਰੂਗਾ। ਉਹਨਾਂ ਵਾਸਤੇ ਪੰਜਾਬ ਦੀ ਤਰੱਕੀ ਅਹਿਮ ਨਹੀਂ, ਉਹਨਾਂ ਵਾਸਤੇ ਵੋਟਾਂ ਕਿ ਸਾਨੂੰ ਤੋੜ ਕੇ ਕਿੰਨੀਆਂ ਵੋਟਾਂ ਆਈਆਂ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ। ਇਸ ਕਰਕੇ ਅਸੀਂ ਤਾਂ ਜਿਉਣਾ ਮਰਨਾ ਇੱਥੇ ਹੀ ਹੈ, ਸਾਡਾ ਘਰ ਹੈ, ਤੁਸੀਂ ਸਾਡੇ ਪਰਿਵਾਰ ਹੋ। ਮੈਂ ਆਹੀ ਹੱਥ ਜੋੜ ਕੇ ਬੇਨਤੀ ਕਰਨਾ ਹੈ, ਸ਼ਾਇਦ ਕੋਈ ਨਾ ਕੋਈ ਹੋਰ ਟਪਕ ਪਏ, ਕਹੂਗਾ ਇੱਕ ਮੌਕਾ ਮੈਨੂੰ ਫਿਰ ਦਿਓ ਤੇ ਮੈਨੂੰ ਦੇ ਦਿਓ, ਐਤਕੀਂ ਨਾ ਗਲਤੀ ਕਰਿਓ। ਕਿਉਂਕਿ ਜਿਹੜਾ ਕਹਿੰਦਾ ਇੱਕ ਮੌਕਾ, ਇਹਦਾ ਮਤਲਬ ਉਹ ਇੱਕ ਮੌਕੇ 'ਚ ਹੀ ਠੱਗਣ ਆਉਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, 100 ਸਾਲ ਦਾ ਇਤਿਹਾਸ ਹੈ। ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਇਸ ਪਾਰਟੀ ਬਣਾਈ ਹੈ। ਆਹ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਕਿਤੇ ਤੁਹਾਨੂੰ ਧੋਖਾ ਨਹੀਂ ਦਊਗੀ। ਇਹਨਾਂ ਦਾ ਕੀ ਤੁਹਾਡੇ ਨਾਲ ਰਿਸ਼ਤਾ ਹੈ? ਝਾੜੂ ਵਾਲਿਆਂ ਦਾ ਕੀ ਰਿਸ਼ਤਾ ਹੈ? ਕਾਂਗਰਸੀਆਂ ਦਾ ਕੀ ਰਿਸ਼ਤਾ ਹੈ? ਬੀਜੇਪੀ ਵਾਲਿਆਂ ਦਾ ਕੀ ਰਿਸ਼ਤਾ ਹੈ? ਉਹਨਾਂ ਤਾਂ ਦਿੱਲੀਓਂ ਇਹਨਾਂ ਦੇ ਹੁਕਮ ਚੱਲਦੇ ਆ। ਜੇ ਇਹਨਾਂ ਨੂੰ ਪਤਾ ਲੱਗ ਗਿਆ ਪੰਜਾਬ 'ਚ ਗੱਲ ਨਹੀਂ ਬਣਨੀ, ਇੱਥੋਂ ਆਪਣਾ ਸਮਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਉਹਦੇ ਬਾਅਦ ਹੋਰ ਚਲੇ ਜਾਣਗੇ। ਅਸੀਂ ਤਾਂ ਕਿਤੇ ਜਾਣਾ ਹੀ ਨਹੀਂ। ਆਹ 10 ਸਾਲ ਦੇਖ ਲਿਓ, ਭਾਵੇਂ ਸਾਨੂੰ ਤੁਸੀਂ ਘਰੇ ਭੇਜ ਦਿੱਤਾ, ਪਰ ਅਸੀਂ ਰਹੇ ਤੁਹਾਡੇ ਵਿੱਚ ਹੀ, ਤੁਹਾਡੀ ਲੜਾਈ ਲੜਦੇ ਰਹੇ। ਤੁਹਾਨੂੰ ਕਿਤੇ ਹੜ੍ਹਾਂ ਦੀ ਸਮੱਸਿਆ ਆਈ, ਸਭ ਤੋਂ ਅੱਗੇ ਅੱਗੇ, ਕਿਤੇ ਹੋਰ ਕਿਸੇ ਸਮੱਸਿਆ ਹੋਈ, ਅਸੀਂ ਅੱਗੇ, ਕਿਉਂਕਿ ਅਸੀਂ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ। ਇਸ ਕਰਕੇ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਅੱਜ ਕਈ ਜਗ੍ਹਾ ਤੇ ਮੈਂ ਜਾਣਾ ਹੈ। ਇੱਕ ਬੇਨਤੀ ਕਰਨ ਵਾਲਾ ਹਾਂ, ਕਰਤਾਰਪੁਰ ਵਾਲੇ ਹਲਕੇ ਤੁਹਾਡਾ ਵਧੀਆ ਹਲਕਾ ਹੈ ਤੇ ਤੁਹਾਨੂੰ ਇੱਕ ਵਧੀਆ ਇਨਸਾਨ ਦੇ ਕੇ ਜਾ ਰਹੇ ਹਾਂ। ਕੇਪੀ ਸਾਹਿਬ, ਦੇਖੋ, ਕੇਪੀ ਸਾਹਿਬ ਇੱਕ ਬੜੇ ਨੇਕ ਨਫੀਸ ਇਨਸਾਨ ਹੈ। ਤੁਹਾਡੇ ਵਿੱਚ, ਤੁਹਾਡੀ ਸੇਵਾ ਚ। ਨਾਲੇ ਇੱਕ ਵੱਡੀ ਗੱਲ ਹੈ, ਇਹਨਾਂ ਦੀ ਸੀਨੀਅਰਿਟੀ ਇੰਨੀ ਹੈ, ਜਿਹੜੇ ਹਲਕੇ 'ਚ ਕੋਈ ਸੀਨੀਅਰ ਲੀਡਰ ਆ ਜੇ ਨਾ, ਮਤਲਬ ਪੰਜ ਸੱਤ ਕੜਛੀਆਂ ਘਿਓ ਦੀਆਂ ਤਾਂ ਐਕਸਟਰਾ ਹੀ ਪਵਾ ਲੈਂਦਾ ਦੂਜੇ ਹਲਕਿਆਂ ਤੋਂ ਵੱਧ। ਤੋ ਇਸ ਕਰਕੇ ਮੈਂ ਤਾਂ ਇਹਨਾਂ ਦੀ ਬਹੁਤ ਰਿਸਪੈਕਟ ਕਰਦਾ। ਇਸ ਕਰਕੇ ਮੈਂ ਇਹਨਾਂ ਨੂੰ ਤੁਹਾਡੀ, ਕੇਪੀ ਸਾਹਿਬ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਹਲਕਾ। ਮੈਂ ਤੁਹਾਨੂੰ ਇੰਨਾ ਕਹਿ ਦੂੰਗਾ, ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਆਉਣੀ ਚਾਹੀਦੀ। ਜੋ ਤੁਸੀਂ ਹੁਕਮ ਕਰਾਂਗੇ। ਮੈਂ ਤੁਹਾਨੂੰ ਇੰਨਾ ਦੱਸ ਦੇਣਾ, ਮੈਨੂੰ 5 ਸਾਲ ਦੇ ਦਿਓ ਨਾ ਤੁਸੀਂ, ਸ਼ਕਲ ਬਦਲ ਦੂੰ ਪੰਜਾਬ ਦੀ ਮੈਂ।
ਤੁਸੀਂ ਸਾਰੇ ਮੇਰੇ ਕੰਮ ਕਰਨ ਦਾ ਤਰੀਕਾ ਜਾਣਦੇ ਹੋ, ਨਾ ਮੈਂ ਝੂਠ ਬੋਲਾਂ, ਨਾ ਲਾਰੇ ਲਾਵਾਂ। ਇੱਕ ਵਾਰ ਜ਼ਬਾਨ ਕਰਤੀ, ਭਾਵੇਂ ਸਿਰ ਵੱਢਿਆ ਜਾ, ਪੂਰਾ ਕਰਕੇ ਹੀ ਛੱਡਦਾ ਹੁੰਦਾ ਮੈਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੋ ਹਾਲਾਤ ਅੱਜ ਪੰਜਾਬ ਦੇ ਹੈ, ਜੇ ਆਪਾਂ ਐਤਕੀਂ ਗਲਤੀ ਹੋ ਗਈ ਪੰਜਾਬ ਦੇ ਲੋਕਾਂ ਤੋਂ, ਤੇ ਸੂਬਾ ਜਮਾਂ ਹੀ ਬਰਬਾਦ ਹੋ ਜਾਊਗਾ। ਆਹ 10 ਸਾਲ ਇਹੋ ਜਿਹੇ ਮਾੜੇ ਗੁਜ਼ਰੇ ਹੈ ਕਿ ਜਿਹੜਾ ਸੂਬਾ ਦੇਸ਼ ਵਿੱਚ ਦੂਜੇ, ਤੀਜੇ, ਚੌਥੇ ਨੰਬਰ ਤੱਕ ਸੀ, ਅੱਜ 18ਵੇਂ ਨੰਬਰ ਤੱਕ ਆ ਗਿਆ। ਇਹਨਾਂ 10 ਸਾਲਾਂ 'ਚ ਇੰਨਾ ਪਿੱਛੇ ਚਲੇ ਗਿਆ, ਇੰਨੇ ਮਾਹੌਲ ਖਰਾਬ ਹੋ ਗਿਆ, ਕੋਈ ਪੰਜਾਬ ਤਰਫ ਆਉਣ ਨੂੰ ਮੂੰਹ ਨਹੀਂ ਕਰਦਾ। ਜਿੰਨੀ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਲੁੱਟ ਖੋਹ ਦਾ ਰਾਜ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਮੈਂ ਕਹਿੰਦਾ ਆਪਾਂ ਤੋਂ ਇੱਕ ਬਹੁਤ ਵੱਡਾ ਪਾਪ ਹੋਇਆ, ਜਿਹੜੇ ਆਪਾਂ ਆ ਝਾੜੂ ਵਾਲਿਆਂ ਨੂੰ ਮੌਕਾ ਦੇਤਾ, ਆ ਕੇਜਰੀਵਾਲ ਨੂੰ, ਜਿਹੜੇ ਉੱਥੋਂ ਆਏ ਆ ਦਿੱਲੀਓਂ ਆ ਕੇ, ਉਹਨਾਂ ਦਾ ਨਿਸ਼ਾਨਾ ਕੱਲਾ ਲੁੱਟਣਾ ਹੈ। ਐ ਲੁੱਟ ਰਹੇ ਆ ਜਿਵੇਂ ਉਹ ਸੋਚਦੇ ਆ ਕਿ ਅਸੀਂ ਲੁੱਟ ਕੇ ਭੱਜਾਂਗੇ, ਸਾਨੂੰ ਹੱਥ ਨਹੀਂ ਲਾਉਂਦਾ ਕੋਈ। ਐਡੇ ਐਡੇ ਵੱਡੇ ਘਪਲੇ ਆ, ਕਰੋੜਾਂ ਰੁਪਏ ਦੇ ਘਪਲੇ ਆ, ਪਰ ਇਹਨਾਂ ਨੂੰ ਪੰਜਾਬ ਦੇ ਲੋਕ ਭੱਜਣ ਨਹੀਂ ਦੇਵਾਂਗੇ, ਨਾ ਅਕਾਲੀ ਦਲ ਭੱਜਣ ਦੇਊਗਾ।